ਸੋ ਜੇ ਮਾਣ ਵਾਲੀ ਕੀ ਹਰ ਮਾਨਵਿਕ ਜੀ ਕੁਛੀ ਬੋਲੋ ਹਾਂਜੀ ਅਸੀਂ ਡੀਸੀ ਚੌਂਕ ਵਿਖੇ ਜਿਹੜਾ ਸਾਡੇ ਸਮਾਖਾਂ ਦੇ ਜਿੱਥੇ ਬੰਦੇ ਆ ਗਰੂ ਸੇ ਬਾਹਰ ਦੇ ਇਕੱਠੇ ਹੋਏ ਆ ਕਿ ਜਿਹੜਾ ਕੀ ਇੱਕ ਸੈਨੇਸਕੂਲ ਦੇ ਲਾਗੇ ਭਾਨ ਮਾਨਵਿਕ ਕੁਮਾਰ ਦੇ ਪ੍ਰਗਟਚਾਰੀ ਨੂੰ ਲੈ ਕੇ ਇੱਕ ਬੋਰਡ ਜਿਹੜਾ ਲਗਾਇਆ ਪਿਆ ਸੀ ਆ ਉਹ ਬੋਰਡ ਜਿਹੜਾ ਪਾਰੇਗਾ ਪਲੇਟ ਮਾਰ ਕੇ ਕਿ ਪਾਰ ਕੇ ਜਿਹੜਾ ਸਿੱਧਾ ਹੋਇਆ ਸੀਗਾ ਤੇ ਜਿਸ ਨੂੰ ਸਾਨੂੰ ਪਤਾ ਲੱਗਾ ਤੇ ਸਾਡਾ ਸਮੁੱਚਾ ਸਮਾਜ ਦਾ ਇਕੱਠਾ ਹੋਇਆ ਕਿ ਜਿਹਦੀ ਚੌਂਕ ਜਿਹੜਾ ਬੰਦ ਕੀਤਾ ਸਾਡੀਆਂ ਜੀ ਧਾਰਮਿਕ ਭਾਵਨਾ ਜਿਹੜੀਆਂ ਹਟ ਹੋਈਆਂ ਤੇ ਉਹਨੂੰ ਲੈ ਕੇ ਜਿਹੜਾ ਸਾਡੇ ਸਮਾਜ ਵਿੱਚ ਬੜਾ ਵੱਡਾ ਰੁਕ ਪ ਜਿਹੜੇ ਜਨਮ ਦਿਤੀ ਚੰਗ ਪੰਨ ਕੀਤਾ ਜੀ ਜਿੱਦਾਂ ਕਿ ਦੇਖਿਆ ਜਾਵੇ ਬਾਲਮੀਕ ਦਾ ਜਨਮ ਉਤਸਵ ਵੀ ਜਿਹੜਾ ਹੈਗਾ ਵਾ ਉਹ ਨੇੜੇ ਆ ਗਿਆ ਵਾ ਤੇ ਫਿਰ ਇਸ ਤਰ੍ਹਾਂ ਦੇ ਸ਼ਹਿਰ ਦੇ ਵਿੱਚ ਕੰਮ ਹੋ ਰਿਹਾ ਹੈ ਕੀ ਕਹਣਾ ਹੈ ਅੱਜ ਕੋਈ ਨਵੀਂ ਗੱਲ ਨਹੀਂ ਹੈ ਜੀ ਇੱਥੋਂ ਪਹਿਲਾਂ ਵੀ ਭਗਵਾਨ ਵਾਲੇ ਵਾਰ ਪ੍ਰਗਟਾਰੇ ਕਾਫੀ ਸਮੇਂ ਤੋਂ ਚੱਲਦੇ ਆ ਰਹੇ ਆ ਤੇ ਇੱਥੋਂ ਪਹਿਲਾਂ ਵੀ ਭਗਵਾਨ ਵਾਲੇ ਮਾਰੋ ਦੇ ਬੋਰ ਜਿਹੜੇ ਆ ਕਾਫੀ ਇਹ ਤੇ ਇੱਕ ਮੁੰਡੇ ਸ਼ਰਾਬ ਦੇ ਅੰਦਰ ਕੁਝ ਸ਼ਰਾਬ ਦੇ ਅੰਦਰ ਜਿਹੜੇ ਆ ਉਹ ਮਾਰਦੇ ਰਹਿੰਦੇ ਆ ਕਈ ਵਾਰ ਹੀ ਐਕੋਈ ਦਰਜ ਵੀ ਹੋਈਆਂ ਆ ਔਰ ਰਾਤ ਤੱਕ ਬੰਦੇ ਜਾਂ ਤੱਕ ਪ੍ਰੈਸ ਨਹੀਂ ਕਿਤੇ ਫੁੱਟਨੇ ਕੇ ਲਈ ਕਿਤੇ ਇਹ ਤਾਂ ਨਹੀਂ ਕਿ ਕੱਲ ਵਾਲੇ ਜਿਹੜੇ ਕਿ ਪ੍ਰੈਸ ਮੀਟਿੰਗ ਨੂੰ ਲੈ ਕੇ ਕਹੇ ਲੋ ਕਿ ਹੋਰ ਮਾਹੌਲ ਨੂੰ ਖਰਾਬ ਕਰਨ ਲਈ ਇਧਰ ਕੋਈ ਸਿਆਸਤ ਚੱਲੀ ਗਈ ਹੋਵੇ ਨਹੀਂ ਕੋਈ ਦਰਦ ਗੱਲ ਲੱਗਦੀ ਤੇ ਨਹੀਂ ਬਾਕੀ ਪੁਲਿਸ ਜਿਹੜੀ ਜਾਂਚ ਕਰੇ ਜੇ ਕੋਈ ਦਰਦ ਕੋਈ ਗੱਲ ਕੋਈ ਦੋਸ਼ੀ ਜੇ ਕੋਈ ਪਾਇਆ ਜਾਂਦਾ ਆ ਤੇ ਫੁੱਟਨੇ ਉਹ ਸਾਡੇ ਨਾਲ ਵਾਅਦਾ ਦਿੱਤਾ ਆ ਕਿ ਜਿਹਨੂੰ ਬਚਾਂਗੇ ਨਹੀਂ ਤੇ ਸੰਪਾਦ ਵੀ ਨਹੀਂ ਉਹਨੂੰ ਬਚੇਗਾ ਕਿਸੀ ਆਪਣੇ ਸਮਾਜ ਦੇ ਨਾਲ ਖੜੇ ਆ ਅਸੀਂ ਆਪਣੇ ਸਮਾਜ ਨਾਲ ਚੜ੍ਹਨ ਖੜੇ ਆ ਜੀ ਵਾਲਮੀ ਮਹਾਰਾਜ ਦੀਆਂ ਫੋਟੋਆਂ ਦੇ ਨਾਲ ਹੀ ਛੇੜਛਾੜ ਕਿਉਂ ਕੀਤੀ ਜਾਂਦੀ ਹੈ ਉਹ ਤਾਂ ਕੀਤੀ ਜਾਂਦੀ ਕਿਉਂਕਿ ਸਾਰੇ ਜਿੰਨੇ ਵੀ ਅੱਜ ਵੀ ਵਿਤਕਰੇ ਦਾ ਸਦੀਆਂ ਤੋਂ ਸਾਡੇ ਸਮਾਜ ਨਾਲ ਹੁੰਦਾ ਆ ਰਿਹਾ ਅੱਜ ਵੀ ਜਿਹੜੇ ਵਿਤਕਰੇ ਕਰਦੇ ਆ ਇਹ ਜੇ ਪੁਲਿਸ ਦਾ ਆਸ਼ਵਾਸ਼ਣ ਜਿਹੜੇ ਕਿਤੇ ਠੰਡੇ ਵਸਤੇ ਦੇ ਵਿੱਚ ਪੈ ਗਿਆ ਤੇ ਫਿਰ ਕਿ ਤੁਹਾਡੇ ਵੱਲੋਂ ਰਣਨੀਤੀ ਕੀਤੀ ਜੋ ਕਮਲ ਸੋਟਾ ਜੀ ਸਾਡੇ ਨੌਜਵਾਨ ਸਮਾਜ ਦੇ ਪ੍ਰਧਾਨ ਆ ਇਹਨਾਂ ਨੇ ਇਹ ਵੀ ਗੱਲ ਕਹੀ ਆ ਕਿ ਜੇਕਰ ਪ੍ਰਸ਼ਾਸਨ ਨੇ ਸਾਡੀ ਹਾਲ ਤੱਕ ਦੋਸ਼ੀ ਨਾ پکڑਿਆ ਤੇ ਕਪੂਰਥਲਾ ਬੰਦ ਦੀ ਕਾਲ ਵੀ ਦਿੱਤੀ ਜਾ ਸਕਦੀ ਹੈ ਵਾਲਮੀ ਮਹਾਰਾਜ ਕੀ ਜੈ ਅੱਜ ਬੜੀ ਦੁੱਖ ਦੇ ਨਾਲ ਕਹਨੇ ਪੈਂਦਾ ਕਦੀ ਤਾਂ ਸਾਨੂੰ ਲੋਕਾਂ ਨੂੰ ਪਸੰਦ ਨਹੀਂ ਕੀਤਾ ਜਾਂਦਾ ਅੱਜ ਸ਼੍ਰੀ ਆਮ ਸੈਨਿਕ ਸਕੂਲ ਕਪੂਰਥਲੇ ਦਾ ਉੱਥੇ ਪ੍ਰਭੂ ਵਾਲਮੀਕੀ ਮਹਾਰਾਜ ਜੀ ਦੇ ਬਲੇਟ ਐਤਾ ਪੋਸਟਰ ਤੇ ਮਾਰੇ ਹੋਏ ਜਿਹੜੇ ਨਾਲ ਵਾਲਮੀਕੀ ਸਮਾਜ ਨੇ ਜਦੋਂ ਦੇਖਿਆ ਰੋ ਪਿਆ ਪੂਰਾ ਸਮਾਜ ਅੱਜ ਬੜੀ ਦੁੱਖ ਦੀ ਘੜੀ ਆ ਇਹ ਸਾਡਾ ਕਪੂਰਥਲੇ ਦਾ ਪ੍ਰਸ਼ਾਸਨ ਪਤਾ ਨਹੀਂ ਕੀ ਕਰ ਰਿਹਾ ਵਾ ਸ਼ਰਿਆਮ ਹੀ ਗੁੰਡਾਗਰਦੀ ਜਿਹੜੀ ਇਹ ਕਪੂਰਥਲੇ ਦੇ ਵਿੱਚ ਅੱਜ ਦੇਖੀ ਗਈ ਅਸੀਂ ਸਾਨੂੰ ਪੁਲਿਸ ਪ੍ਰਸ਼ਾਸਨ ਨੇ ਐਸਐਚਓ ਸਾਹਿਬ ਨਾਰ ਸਾਹਿਬ ਨੇ ਡਿਪਟੀ ਸਾਹਿਬ ਨੇ ਉਹਨਾਂ ਨੇ ਆਸ਼ਵਾਸ਼ਣ ਦਵਾਇਆ ਵਾ ਹੁਣ ਪਹਿਲੇ ਦਿਨ ਡੀਸੀ ਜੋਂਗ ਪੂਰਾ ਬੰਦ ਕੀਤਾ ਪਿਆ ਸੀ ਉਹਨਾਂ ਨੇ ਕਿਹਾ ਕਿ 2-4 ਘੰਟਿਆਂ ਦੇ ਵਿੱਚ ਸਾਡੀਆਂ ਟੀਮਾਂ ਲੱਗ ਚੁੱਕੀਆਂ ਵੀ ਇਹ ਕੈਮਰੇ ਚੈੱਕ ਹੋ ਰਹੇ ਆ ਤੇ ਤੁਸੀਂ ਪੁਲਿਸ ਤਿਹਾਰ ਚੱਲ ਰਹੇ ਆ ਤੁਹਾਡੇ ਤੁਸੀਂ ਆਪਣੇ ਮੰਦਿਰਾਂ ਦੇ ਵਿੱਚ ਜਾ ਕੇ ਉਹਨਾਂ ਦੀ ਤਿਆਰੀਆਂ ਕਰੋ 2 ਘੰਟੇ ਤੱਕ ਐਫ ਆਈ ਆਰ ਵੀ ਤਾਂ ਬੰਦੇ ਵੀ ਅਸੀਂ ਅੰਦਰ ਕਰ ਦਾਂਗੇ ਇਸ ਕਰਕੇ ਇਹ ਖੁੱਲਿਆ ਜੇ ਤਾਂ ਬੰਦੇ ਅੱਜ ਨਾ ਅੰਦਰ ਹੋਏ ਸਵੇਰੇ ਹੋਰ ਕੁਝ ਰਣਨੀਤੀ ਇਹ ਰਹੀ ਬਣਾਈ ਜਾਏਗੀ ਇਹ ਗੱਲ ਕੀਤੀ ਜਾਵੇ ਕਿ ਇਹ ਕੋਈ ਤੁਹਾਨੂੰ ਵੀ ਲੱਗਦਾ ਕੋਈ ਸਿਆਸੀ ਮੁੱਦਾ ਵਾ ਹੈ ਦੇਖੋ ਸਿਆਸਤ ਲੋਕ ਕਰ ਸਕਦੇ ਆ ਕਈ ਜੀ ਸਿਆਸੀ ਹੋ ਸਕਦਾ ਵਾ ਪਿਛਲੇ ਦਿਨੀ ਇਹ ਇੱਕ ਕਾਨਫਰੰਸ ਇੱਕ ਕੀਤੀ ਸੀਗੀ ਕੀ ਪਤਾ ਉਹਨਾਂ ਦੇ ਵਿੱਚ ਕੋਈ ਛੇੜਖਾਲੀ ਨਾ ਹੋਵੇ ਕੁਝ ਬੰਦੇ ਜਾਣ ਪੁੱਝ ਕੇ ਕਰਦੇ ਹੁਣ ਤੇ ਹੋ ਸਕਦੀ ਬਿਲਕੁਲ ਹੋ ਸਕਦੀ ਇਹਦੀ ਵੀ ਡੁੰਗਾਈ ਤੱਕ ਕਾਰਵਾਈ ਹੋਣੀ ਚਾਹੀਦੀ ਆ ਤੁਹਾਨੂੰ ਕਿਸੇ ਤੇ ਕੋਈ ਸ਼ੱਕ ਵਗੈਰਾ ਹੈ ਨਹੀਂ ਦੇਖੋ ਸਾਨੂੰ ਹਲੇ ਤੱਕ ਤਾਂ ਕਿਸੇ ਦਾ ਸ਼ੱਕ ਨਹੀਂ ਆ ਤੇ ਜੇ ਸ਼ੱਕ ਪੈ ਗਿਆ ਉਹ ਹੋਇਆ ਤਾਂ ਫਿਰ ਅਸੀਂ ਜਿੱਦਾਂ ਉਹਨਾਂ ਨੇ ਸਾਡੇ ਬਲੇਟ ਮਾਰੇ ਆ ਅਸੀਂ ਵੀ ਉਹਨਾਂ ਦੇ ਮਾਰਾਂਗੇ ਇਸ ਤੋਂ ਅਗਲੀ ਰਣਨੀਤੀ ਜਿਹੜੀ ਹੈ ਤੁਹਾਡੇ ਵੱਲੋਂ ਕੀ ਕੀਤੀ ਜਾਊਗੀ ਜੇ ਜਿੱਦ ਦੀ ਤੁਹਾਨੂੰ ਇਨਸਾਫ ਨਾ ਮਿਲਿਆ ਦੇਖੋ ਜੇ ਨਾ ਇਨਸਾਫ ਮਿਲਿਆ ਅਸੀਂ ਫਿਰ ਆਪਣਾ ਦਿਹਾੜਾ ਰਹਿਣ ਦਾਗੇ ਮਨਾਨ ਨੂੰ ਕਪੂਰਥਲਾ ਸ਼ਹਿਰ ਹੋਏਗਾ ਬੰਦ ਬਿਲਕੁਲ ਮੁਕੰਮਲ ਤੌਰ ਤੇ ਜਿਹਨੂੰ ਜੇ ਕੋਈ ਸ਼ੱਕ ਹੋਊਗਾ ਤਾਂ ਉਹ ਸ਼ੱਕ ਵੀ ਕੱਢ ਲਵੇ ਆਪਣਾ ਜੇ ਅ ਮੁਜਰੀਮ ਨਾ ਫੜਿਆ ਗਿਆ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ ਹੁਣ ਉਹਨਾਂ ਨੇ ਲਈ ਹੈ ਇਹ ਤੁਸੀਂ ਪ੍ਰਸ਼ਾਸਨ ਨਾਲ ਗੱਲ ਕਰ ਸਕਦੇ ਕਿ ਕਿਤੇ ਲੱਗ ਰਿਹਾ ਨਹੀਂ ਕਿ ਜਿਹੜੀ ਤੁਹਾਡੀ ਪ੍ਰੈਸ ਕਾਨਫਰੰਸ ਨੂੰ ਲੈ ਕੇ ਕਿਤੇ ਨਾ ਕਿਤੇ ਕਹਿ ਲਓ ਕਿ ਵਿਰੋਧੀ ਧਿਰ ਹੈ ਜਾਂ ਕੋਈ ਹੋਰ ਵੀ ਕੋਈ ਸਿਆਸਤ ਚੱਲ ਨਹੀਂ ਦੇਖੋ ਮੈਂ ਉਨੀ ਡੇਰ ਨਹੀਂ ਬੋਲਣਾ ਕਿਸੇ ਦੇ ਵੀ ਖਿਲਾਫ ਜਿੰਨੀ ਡੇਰ ਤੱਕ ਸਾਨੂੰ ਪਤਾ ਨਹੀਂ ਉਹ ਮੈਂ ਤੁਹਾਨੂੰ ਪਹਿਲਾਂ ਹੀ ਕਹਿ ਤਾ ਵਾ ਜੇ ਕੋਈ ਵਿਰੋਧੀ ਧਿਰ ਜਾਂ ਕੋਈ ਵੀ ਕਪੂਰਸਲਾ ਹੈਗਾ ਸਾਡਾ ਸਾਝਾ ਆਪਣਾ ਪਰ ਜੇ ਇੱਥੇ ਕੋਈ ਗੜਬੜੀ ਕਰੇਗਾ ਤਾਂ ਬਖਸ਼ਿਆ ਨਹੀਂ ਜਾਏਗਾ ਉਹਨੂੰ ਇਹ ਕੱਠਿਆ ਜਾਇਦਾ ਉਹਨੂੰ ਸਕੂਲ ਦੇ ਬਾਹਰ ਕੇ ਬੋਰਡ ਵੀ ਕਹਿ ਲੋ ਕਿ ਕਿਸੇ ਨੇ ਸ਼ਰਾਬ ਕਰਕੇ 파ੜੇ ਪਏ ਉਸ ਮੱਦੇ ਬਾਲਕ ਸਮਾਜ ਜੋ ਇਕੱਠਾ ਵੀ ਹੋਇਆ ਵਾ ਤਾਂ ਪੁਲਿਸ ਵੀ ਮੌਕੇ ਤੇ ਪਹੁੰਚੀ ਹੈ ਕੀ ਅਗਲੀ ਕਾਰਵਾਈ ਕੀ ਰੋਂਗੀ ਪੁਲਿਸ ਦੀ ਇਹਨਾਂ ਨੂੰ ਇਹਨਾਂ ਦਾ ਬਿਆਨ ਦਰਜ ਕਰਕੇ ਹੁਣੇ ਜਿਹਨੇ ਵੀ ਫਿਲਹਾਲ ਦੇ ਸੀ ਅਨਨੋਨ ਦੇ ਖਿਲਾਫ ਬਿਆਨ ਦਰਜ ਕਰ ਰਹੇ ਆ ਆਵਾਜ਼ ਤੁਹਾਨੂੰ ਕਿ ਇਹ ਇਹ ਜਿਹੜੀ ਕੋਈ ਸੈਸੀ ਮੁਤਾਬਕ ਹੀ ਵੈਸੇ ਕਿਸੇ ਸ਼ਰਾਤੀ ਤੱਕ ਕਮਾਂ ਸੀਸੀਟੀਵੀ ਕੈਮਰਾ ਚੈੱਕ ਕਰਾਂਗੇ ਜੁਰ ਤੋਂ ਬਾਅਦ ਜਿੱਦਾਂ ਵੀ ਜਿਹੜੀ ਵੀ ਗੱਲ ਸਾਹਮਣੇ ਆਉਂਦੀ ਉਹ ਤੁਹਾਨੂੰ ਦੱਸਾਂਗੇ